ਮੁੱਖ ਮੰਤਰੀ ਜਿਹੜੇ ਅ, ਹਿਮਾਚਲ ਦੇ ਨੇ, ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ, ਕਿਉਂਕਿ ਸਾਨੂੰ ਸੁਖਾਵੇਂ ਮਾਹੌਲ ਚਾਹੀਦੇ ਨੇ। ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੇ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ 'ਚ ਅ, ਪਾੜ ਵੱਧਦਾ ਹੈ। ਇਹੋ ਹੀ ਅਸੀਂ ਚਿੰਤਾ ਅੱਗੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੜਾਵਾ ਮਿਲਦਾ ਹੈ। ਸੋ ਜਿਹੜੀ ਘਟਨਾ ਉਹ ਵਾਪਰੀ ਕੰਗਣਾ ਨਾਲ ਵੀ, ਅਸੀਂ ਕਿਹਾ ਵੀ ਠੀਕ ਹੈ, ਇਹੋ ਜਿਹੀਆਂ ਘਟਨਾਵਾਂ ਤੇ ਬਹੁਤ ਸੀਐਮ ਨਾਲ ਵੀ ਵਾਪਰੀਆਂ ਨੇ, ਬੜੇ ਬੜੇ ਪੋਲੀਟੀਕਲ ਬੰਦੇ ਨਾਲ ਲੋਕ ਆਪਣਾ ਰੰਜ ਕੱਢਦੇ ਨੇ, ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ, ਕਿਸੇ ਪੰਜਾਬੀਆਂ ਪ੍ਰਤੀ ਕੋਈ ਮਾੜੀ ਵਰਤਣਾ, ਉਹ ਫਿਰ ਕਿਤੇ ਨਾ ਕਿਤੇ ਕੁਝ ਪੱਖ ਇਹਦੇ ਪੱਖ 'ਚ ਵੀ ਹੋ ਗਏ ਔਰ ਕੁਝ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ। ਤੁਸੀਂ ਦੇਖੋ, ਜੇ ਕੋਈ ਝਗੜਾ ਹੋਵੇ, ਕੁਛ ਹੋਵੇ, ਉਹਦਾ ਬਹਿ ਕੇ ਨਿਬੇੜਾ ਹੁੰਦਾ ਹੈ। ਸੋ ਜਿਹੜੀ ਘਟਨਾ ਵਾਪਰ ਗਈ, ਉਹ ਹੁਣ ਉਹਦਾ ਰਿਐਕਸ਼ਨ ਉੱਥੇ ਹਿਮਾਚਲ 'ਚ ਵੇਖਣ ਨੂੰ ਮਿਲਿਆ। ਹੁਣ ਇੱਥੇ ਵੀ ਹਿਮਾਚਲੀ ਰਹਿੰਦੇ ਨੇ, ਉੱਥੇ ਵੀ ਪੰਜਾਬੀ ਰਹਿੰਦੇ ਨੇ, ਸਾਰੇ ਦੇਸ਼ ਫੈਲੇ ਆ। ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ, ਮੇਰਾ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੋਂ, ਹਿਮਾਚਲ ਦੇ ਮੁੱਖ ਮੰਤਰੀ ਤੋਂ, ਮੀਟਿੰਗ ਕਰਕੇ ਦੋਵੇਂ ਸਖਤ ਐਕਸ਼ਨ ਲੈਣ ਔਰ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਸੰਬੋਧਨ ਕਰਨ ਕਿ ਇਹ ਭਾਰਤ ਸਾਡਾ ਸਾਰਿਆਂ ਦਾ ਸਾਂਝਾ ਆ ਔਰ ਅਸੀਂ ਲੋਕ ਕਨਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚ ਨਾਲ ਚੱਲਦੇ ਹਾਂ, ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਵਾਂਗੇ ਔਰ ਇਹ ਸਾਨੂੰ ਕਹਿਣਾ ਪਊਗਾ।
ਔਜਲਾ ਸਾਹਿਬ, ਜਿਹੜੇ ਕੰਗਨਾ ਰਣੌਤ ਬਿਆਨਬਾਜ਼ੀ ਕਰਦੀ, ਕੀ ਲੱਗਦਾ ਕਿ ਉਸ ਦਾ ਅਸਰ ਹਿਮਾਚਲ ਦੇ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ, ਉਹ ਸੋਚ ਉਹਨਾਂ ਦੀ ਉਸ
ਕੁਦਰਤੀ ਗੱਲ ਹੈ। ਦੇਖੋ, ਜਿਹੜੀ ਲੜਕੀ ਨੇ ਥੱਪੜ ਮਾਰਿਆ, ਉਹਨੂੰ ਜਦੋਂ ਮਾਰਿਆ, ਉਹਨੇ ਆਪਣੀ ਭਾਵਨਾ ਦਾ ਵਹਿਕ ਚ ਵਾਕਿਆ ਜਾਂ ਕੁਛ ਕਰਕੇ ਉਹਦੇ ਕੋਲ ਹੋ ਗਈ ਗਲਤੀ, ਪਰ ਉਹਦੇ ਇਵਜ ਦੇ ਵਿੱਚ ਅ, ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਚ ਇਵਜ ਰਿਐਕਸ਼ਨ ਉੱਥੇ ਵੀ ਵੇਖਣ ਨੂੰ ਮਿਲਿਆ। ਇਸੇ ਤੋਂ ਡਰਦੇ ਹਾਂ ਅਸੀਂ ਕਿ ਅਸੀਂ ਲੋਕਾਂ ਨੇ ਅ, ਸਾਡੀਆਂ ਸਾਂਝਾਂ ਨੇ ਬਹੁਤ, ਅਸੀਂ ਕਹਿਣ ਨੂੰ ਪ੍ਰਦੇਸ਼ ਹੈ ਪਰ ਵੀ ਆਰ ਇੰਡੀਅਨ। ਸਾਨੂੰ ਇਹੋ ਜਿਹੀ ਚੀਜ਼ਾਂ ਨੂੰ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲਿਜਾਣ ਲਈ ਕੰਮ ਕਰਨੇ ਚਾਹੀਦੇ ਆ। ਅੱਜ ਉੱਥੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ, ਬਹੁਤ ਗਲਤ ਰਿਐਕਸ਼ਨ ਹੋਇਆ ਔਰ ਮੈਂ ਤਾਂ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ। ਜਦੋਂ ਦੀ ਬੀਜੇਪੀ ਗਵਰਨਮੈਂਟ ਨੇ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਉਹਦੇ ਨਤੀਜੇ ਜਿਹੜੇ ਆ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਅੰਜਾਮ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ। ਅੱਜ ਮੈਂ ਦੋਵਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਵੀ ਇਹਦਾ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ ਹਿਮਾਚਲ ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈ, ਆਇਡੈਂਟੀਫਾਈ ਕਰਕੇ ਉਹਨਾਂ ਤੇ ਪਰਚਾ ਦਰਜ ਕਰਨ।
ਡਾਕਟਰ ਸਾਹਿਬ, ਆਪਣਾ ਨਾਮ ਤੇ ਹਸਪਤਾਲ ਦਾ ਨਾਮ ਦੱਸੋ।
ਅ, ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਹੈ ਜੀ। ਮੈਂ as a hospital administrator Shrimati Parvati Devi hospital ਇੱਥੇ ਕੰਮ ਕਰਦਾ।
ਡਾਕਟਰ ਸਾਹਿਬ, ਤੁਹਾਡੇ ਕੋਲ ਇਹਨਾਂ ਦੀ ਇੱਕ ਫੈਮਿਲੀ ਆਈ ਸੀ ਜੋ ਹਿਮਾਚਲ ਦੇ ਵਿੱਚ ਕੁੱਟਮਾਰ ਹੋਈ ਸੀ। ਕੀ ਕੰਡੀਸ਼ਨ ਸੀ ਉਸ ਟਾਈਮ ਜੋ ਤੁਹਾਡੇ ਕੋਲ ਆਈ ਸੀ?
ਹਾਂ, ਇਹ ਪੇਸ਼ੈਂਟ ਕੱਲ ਤਕਰੀਬਨ ਸੱਟ ਦੀ ਹਾਲਾਤ ਦੇ ਵਿੱਚ ਆਇਆ ਹੈ ਕਿ ਜੋ ਜੋ ਕਿ ਜਦੋਂ ਸਾਡੇ ਕੋਲੇ ਆਇਆ ਤੇ ਉਦੋਂ ਇਹਦੇ ਸਿਰ ਦੇ ਵਿੱਚ ਛੇ ਤੋਂ ਸੱਤ ਤਕਰੀਬਨ ਟਾਂਕੇ ਲੱਗੇ ਹੋਏ ਨੇ ਤੇ ਖੱਬੀ ਬਾਂਹ ਦੇ ਉੱਤੇ ਫ੍ਰੈਕਚਰ ਹੈਗਾ। ਹੁਣ ਕੱਲ ਦੇ ਨਾਲੋਂ ਅਗਰ ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਬੈਟਰ ਹੈ। ਪੇਸ਼ੈਂਟ ਆਪ ਬੋਲ ਕੇ ਅ, ਬੋਲ ਵੀ ਸਕਦਾ ਹੈ, ਗੱਲਬਾਤ ਵੀ ਕਰ ਸਕਦਾ ਹੈ। ਹੁਣ ਅਗਰ ਦੇਖਿਆ ਜਾਏ ਤੇ ਉਹਦੀ ਹੈਲਥ ਵਾਈਜ਼ ਤੇ ਦਿਮਾਗੀ ਤੌਰ ਤੇ ਕੰਡੀਸ਼ਨ ਦੇ ਵਿੱਚ ਕਾਫੀ ਸੁਧਾਰ ਹੈ।
ਤੇ ਕਿੰਨੇ ਜਣੇ ਫ੍ਰੈਕਚਰ ਸੀ? ਉਹਦਾ ਭਰਾ ਵੀ ਸੀ ਨਾਲ ਜੀ?
ਅ, ਦੇਖੋ, ਭਰਾ ਦੇ ਅ, ਉੱਥੇ ਸੱਟ ਲੱਗੀ ਹੈ ਜਾਂ ਕੀ ਉੱਥੇ ਹੋਇਆ ਹੈ, ਦੇਖੋ ਅਸੀਂ ਜਿਹਨੂੰ ਐਡਮਿਟ ਕੀਤਾ ਮੈਂ ਉਹਦੇ ਬਾਰੇ ਤੇ ਦੱਸ ਸਕਦਾ, ਬਟ ਭਰਾ ਦੀ ਕੰਡੀਸ਼ਨ ਬਾਰੇ ਤੇ ਮੈਨੂੰ ਨਹੀਂ ਪਤਾ, ਬਟ ਉਹ ਸੁਣਨ ਚ ਆਇਆ ਕਿ ਸਟੇਬਲ ਨੇ।
ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਜੀ?
ਹਾਂ, ਜਦੋਂ ਅਸੀਂ ਪੁਲਿਸ ਨੂੰ ਇੰਟੀਮੇਟ ਕੀਤਾ ਤਾਂ ਪੁਲਿਸ ਨੇ ਇਮੀਡੀਏਟਲੀ ਆ ਕੇ ਅ, ਜੋ ਵੀ ਉਹਨਾਂ ਨੇ ਅ, ਜੋ ਲੀ- ਇੱਕ ਲੀਗਲ ਕਾਰਵਾਈ ਬਣਦੀ ਹੈ ਉਹ ਕੀਤੀ ਹੈ।
ਹੁਣ ਮਰੀਜ਼ ਦੇ ਹਾਲਾਤ ਕਿੱਦਾਂ ਦੇ ਜੀ?
ਹੁਣ ਮਰੀਜ਼ ਦੇ ਹਾਲਾਤ ਪਹਿਲਾਂ ਨਾਲੋਂ, ਜਦੋਂ ਅਸੀਂ ਪੇਸ਼ੈਂਟ ਨੂੰ ਹਸਪੀਟਲ 'ਚ ਐਡਮਿਟ ਕੀਤਾ ਉਦੋਂ ਤੇ ਹੁਣ ਦੇ ਵਿੱਚ ਲੈ ਕੇ ਬਹੁਤ ਕਾਫੀ ਸੁਧਾਰ ਹੈ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ। ਅਸੀਂ ਪਿੰਡ ਪਨਵਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਰਹਿਣ ਵਾਲੇ ਹਾਂ।
ਕਰੰਟਲੀ ਤੁਸੀਂ ਕਿੱਥੇ ਰਹਿ ਰਹੇ ਹੋ?
ਨਾਗਰਿਕ ਸਰ ਤੁਸੀਂ ਕਿਸ ਦੇਸ਼ ਦੇ ਹੋ?
ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ, ਪੱਚੀ ਸਾਲ ਤੋਂ ਸਪੇਨ ਰਹਿੰਦੇ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਸ- ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ ਤੇ ਕੱਲ ਦੋ ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜ਼ੀ ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਵੀ ਘੱਟੋ ਘੱਟ ਸੌ ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ ਤੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆ ਦੋ ਤਿੰਨ ਦਿਨ ਮੈਂ ਕੋਮਾ 'ਚ ਰਿਹਾ ਵਾਂ ਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ।
ਤੇ ਪੁਲਿਸ ਨੇ ਤੁਹਾਡੀ ਮਦਦ ਨਹੀਂ ਕੀਤੀ?
ਪੁਲਿਸ ਨੂੰ ਉਹ ਪੁਲਿਸ ਦੀ ਸੁਣਦੇ ਹੀ ਨਹੀਂ।
ਸਰ ਗੱਲ ਦੀ
ਇੰਨਾ ਹਜੂਮ ਹੀ ਇੰਨਾ ਜ਼ਿਆਦਾ ਹੈ।
ਸਰ, ਗੱਲ ਦੀ ਸ਼ੁਰੂਆਤ ਕਿੱਥੋਂ ਹੋਈ?
ਗੱਲ ਸਿਰਫ ਇਸ ਕਰਕੇ ਹੋਈ ਕਿ ਉਹ ਮੇਰੇ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਤੇ ਉਹ ਕਿ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤ- ਤੇਰੇ ਚਪੇੜਾਂ ਮਾਰਾਂਗਾ। ਤੇ ਮੈਂ ਉਹਨੂੰ ਇਹ ਨਹੀਂ ਗੱਲ ਕਿ ਚਪੇੜ ਕਿਉਂ ਮਾਰਾਂ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇਦਾਂ ਬੋਲਣਾ ਨਹੀਂ ਚਾਹੀਦਾ। ਤੇ ਉਸ ਬੰਦੇ ਨੇ ਇੱਕ ਮਿੰਟ ਤੋਂ ਪਹਿਲਾਂ ਫੋਨ ਕਰਕੇ ਸੌ ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇੱਦਾਂ।
ਗੱਡੀ ਪਾਰਕ ਕਰਨ ਤੋਂ ਲੈ ਕੇ ਹੋਇਆ?
ਹਾਂਜੀ, ਤੇ ਇੰਨਾ ਕੁ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ, ਲੋਕੀ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜ਼ਿਆਦਾ ਅਟੈਕ ਕਰ ਰਹੇ ਨੇ ਲੋਕ, ਤੇ ਮੈਂ ਵੀ ਇਹੀ ਗੱਲ ਕਹਿਣਾ ਕਿ ਕੋਈ ਪੰਜਾਬੀ ਵੀਰ ਉਹ ਜਾਵੇ ਨਾ ਉੱਧਰ ਨੂੰ, ਜਿਹੜਾ ਵਾ ਹਿਮਾਚਲ 'ਚ ਨਾ ਜਾਣ, ਕਿਉਂਕਿ ਹਿਮਾਚਲ 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ, ਸਭ ਇਕੱਠੇ ਹੋ ਗਏ ਉਹ।
ਤੁਸੀਂ ਅਹ, ਘੁੰਮਣ ਗਏ ਹੋ ਪਰਿਵਾਰ ਦੇ ਨਾਲ, ਤੁਹਾਡੇ ਨਾਲ ਇਹ ਘਟਨਾ ਵਾਪਰੀ ਹੈ।
ਉਹ ਹਾਂਜੀ, ਬਿਲਕੁਲ।
ਤੇ ਸਰ, ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ ਹਿਮਾਚਲ ਪ੍ਰਦੇਸ਼ ਵਿੱਚ?
ਬਿਲਕੁਲ ਜੀ ਨਹੀਂ ਜੀ, ਕੋਈ ਸਾਡੇ ਕੋਲ ਕੋਈ ਹਥਿਆਰ ਨਹੀਂ, ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ, ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਹਾਂ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੌਲਾ ਪਾ ਰਹੀ ਕਿ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ, ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ
ਇਨਵੈਸਟ
ਲੱਗਦਾ ਕਿ ਉਹ ਉਹ ਫੈਸਲਾ ਠੀਕ ਹੈ?
ਇਨਵੈਸਟ ਕਰਨ।
ਹੁਣ ਉਹਦੇ ਬਾਰੇ ਰੀਕਨਸੀਡਰ ਕਰੋਗੇ ਇਹ ਹਾਲਾਤ ਵੇਖਣ ਤੋਂ ਬਾਅਦ?
ਬਿਲਕੁਲ ਜੀ, ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਕਿ- ਕਿ ਜ਼ਿੰਦਗੀ ਦੇ ਵਿੱਚ ਏਡੀ ਵਧੀਆ ਸੇਫ ਲਾਈਫ ਜੀਂਦੇ ਆਏ ਆ ਤੇ ਇੱਥੇ ਆਉਂਦਿਆਂ ਸਾਰ ਹੀ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ, ਤੇ ਜਿੱਥੇ ਤੁਸੀਂ ਆਪ ਹੀ ਸੇਫ ਨਹੀਂ ਜੇ, ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ? ਇਹੋ ਹੀ
ਕੀ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਸਾਡੀ ਸਾਡੀ ਮੰਗ ਨਾ ਕਿਸੇ ਨੂੰ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਹੀ ਕਿਸੇ ਨੂੰ ਅਸੀਂ ਅਹ ਅਸੀਂ ਇਹੀ ਕਹਿੰਦੇ ਹਾਂ ਕਿ ਪਲੀਜ਼ ਜਿਹੜੇ ਸਾ- ਸਾਡੀ ਮੰਗ ਤੇ ਇਹ ਆ ਕਿ ਅਸੀਂ ਤੇ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹਾਂ। ਆਨਲਾਈਨ ਬਿਜ਼ਨਸ ਕਰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ, ਜੋ ਕਿ ਸਾਡੇ ਕੋਲ ਇੱਕ ਆਪਸ਼ਨ ਆ, ਜਿਹੜੀ ਅਪਰਚੂਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਹਾਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ, ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਤੇ ਇਹ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ, ਜੋ ਕਿ ਅਸੀਂ ਕਰ ਰਹੇ ਹਾਂ, ਜਿਹਨੇ ਸਾਨੂੰ ਫਾਈਨੈਂਸ਼ੀਅਲੀ ਤੌਰ ਤੇ ਫਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਹਾਂ ਤੇ ਸਾਨੂੰ ਇਨਕਮ ਆ ਰਹੀ ਆ, ਕਿਉਂਕਿ ਇਹਦਾ ਇੱਕ ਇੰਟਰਨੈਟ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ। ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਤੁਹਾਨੂੰ ਇਹ ਇਹਦਾ ਸ- ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ।
ਪਵਨ ਜੀ, ਤੁਹਾਡੇ ਨਾਲ ਅਹ, ਐਡੀ ਮਤਲਬ ਕੁੱਟਮਾਰ ਹੋਈ ਹਨਾ, ਮਿਸਹੈਂਡਲ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਪੁਲਿਸ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ, ਉੱਥੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ?
ਨਾ ਜੀ ਨਾ, ਪੁਲਿਸ ਵਾਲੇ, ਇੱਕ ਮ- ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ, ਉਹ ਪਹਿਲ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ, ਪਰ ਇੰਨਾ ਬੰਦਾ ਹੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ।
ਸਰ, ਤੁਹਾਡੀ
ਮਤਲਬ ਵੀਡੀਓ ਵੀ ਪੁਲਿਸ ਨੇ ਡਿਲੀਟ ਕਰਵਾਈ?
ਪੁਲਿਸ ਉਹ ਪੁ- ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ, ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ, ਕਿਉਂਕਿ ਮੇਰੀ ਵਾਈਫ ਸਪੈਨਿਸ਼ ਹੈ, ਤੇ ਉਹਨਾਂ ਨੇ ਇਸ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ। ਪੁਲਿਸ ਵਾਲੇ।
ਤੇ ਸਰ, ਜਿਸ ਤਰ੍ਹਾਂ ਤੁਹਾਡੀ ਵਾਈਫ ਵੀ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ ਸੀਗਾ?
ਬਿਲਕੁਲ ਬਿਲਕੁਲ, ਉਹਨਾਂ ਨਾਲ ਹੀ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ, ਤੇ ਤਾਂ ਹੀ ਜ਼ਿਆਦਾ ਮਸਲਾ ਰੌਲਾ ਅਸੀਂ ਅੱਗੋਂ ਹੱਥ ਹੱਥ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ।
ਵੇਨ।
ਸਰ, ਇਹ ਜਿਹੜਾ ਅ, ਰੋਬਿਨ ਜੀ, ਜਿਹੜਾ ਮਾਮਲਾ ਆਇਆ ਹੈ, ਕੀ ਮਾਮਲਾ ਹੈ ਤੇ ਕੀ ਮਾਮਲਾ ਇੱਥੇ ਦਰਜ ਕੀਤਾ ਜਾਏਗਾ?
ਹੈ ਜੀ, ਤੇ ਇਹਨਾਂ ਨੂੰ ਸਾਨੂੰ ਇਨਫੋਰਮ ਕੀਤਾ, ਜੋ ਆਪਾਂ ਇਹਨਾਂ ਨੂੰ ਪੁੱਛਿਆ, ਜੋ ਸਾਨੂੰ ਦੱਸਣਗੇ, ਜੋ ਬਿਆਨ ਦੇਣਗੇ, ਅਕੋਰਡਿੰਗਲੀ ਆਪਾਂ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ, ਕੋਈ ਵੀਡੀਓ ਇਹਨਾਂ ਕੋਲ ਸਾਹਮਣੇ ਆਈ ਸੀ?
ਇਹ ਦੇਖੋ, ਇਹ ਇੱਥੋਂ ਦਾ ਇਨਸੀਡੈਂਟ ਨਹੀਂ ਹੈਗਾ, ਇਹ ਹਿਮਾਚਲ ਦਾ ਇਨਸੀਡੈਂਟ ਹੈ, ਬਟ ਆਪਾਂ ਕੋਸ਼ਿਸ਼ ਕਰਾਂਗੇ ਸ਼ਾਇਦ ਇਹਨਾਂ ਕੋਲ ਮੋਬਾਈਲ ਦੇ ਵਿੱਚ ਕੋਈ ਫੁਟੇਜ ਹੋਏਗੀ।
ਹੂੰ
ਕੀ ਉਹ ਬੰਦੇ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾਏਗੀ ਉਸ ਤੋਂ ਬਾਅਦ?
ਬਿਲਕੁਲ, ਪਹਿਲਾਂ ਬਿਆਨ ਜੋ ਦੇਣਗੇ, ਉਹ ਅਕੋਰਡਿੰਗਲੀ ਉਹਨੂੰ ਕਾਰਵਾਈ ਕਰਾਂਗੇ।
ਹਿਮਾਚਲ ਦੀ ਪੁਲਿਸ ਦੇ ਨਾਲ ਕੋਈ ਰਾਬਤਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਅੱਜ ਜਸਟ ਤੁਹਾਨੂੰ ਇਨਫੋਰਮ ਕੀਤਾ ਗਿਆ ਵਾ।
ਹੂੰ।
ਆਪਾਂ ਦੇਖਾਂਗੇ ਕਿਹਨੂੰ ਕੌਣ ਜਾਂਦਾ ਉੱਥੇ ਜਾਂ ਕਿਵੇਂ ਕਰਕੇ, ਆਪਾਂ ਜੋ ਵੀ ਪੋਸੀਬਿਲਿਟੀ ਹੋਏਗੀ, ਆਪਾਂ ਜਾ ਕੇ ਉੱਥੇ ਰੇਡ ਕਰਾਂਗੇ।
ਠੀਕ।